ਫਿਰ ਉਹ ਜ਼ਿੰਮੇਵਾਰੀ ਨਾਲ ਨਿਭਾਉਂਦੇ ਸੀ। ਅੱਛਾ, ਚੋਣ ਐ ਨਹੀਂ ਸੀ ਹੋ ਜਾਂਦੀ ਵੀ ਬਾਹਲਾ ਬੋਲ ਲੈਣਾ, ਆ ਜਾ, ਬੋਲ ਵਧੀਆ ਲੈਣਾ, ਆ ਜਾ ਆ ਜਾ, ਲੈ ਤੈਨੂੰ ਬਣਾਉਂਦੇ ਆ ਇਲਾਕੇ 'ਚ ਤਾਂ ਤੂੰ ਵਧੀਆ ਬੋਲ ਭੜਕ ਬੰਦਾ ਬੰਦਾ।
ਆਨਲਾਈਨ ਲਾ ਦਾਂ ਛੱਡ ਦੇ ਆਨਲਾਈਨ।
ਨਾ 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 ਨਾ, ਇਤਿਹਾਸ ਪੜ੍ਹ ਕੇ ਵੇਖ ਲਓ, ਜਿਨ੍ਹਾਂ ਨੂੰ ਬਣਾਇਆ ਜਾਂਦਾ ਸੀ ਨਾ, ਕਈ ਕਈ ਸਾਲ ਉਹਨਾਂ ਦੀਆਂ ਪਰਖਾਂ ਹੁੰਦੀਆਂ ਸੀ। ਬੰਦਾ ਕਾਇਮ ਹੈ, ਖੜਦਾ ਹੈ, ਇਹ ਇਕੱਲਾ ਹੀ ਬੋਲਣਾ ਆਉਂਦਾ ਇਹਨੂੰ, ਸਟੈਂਡ ਹੈ, ਕਾਇਮ ਹੈ, ਸਟਰੋਂਗ ਕਿੰਨਾ ਕੁ ਹੈ, ਕਿੰਨਾ ਕੁ ਦਿਮਾਗ ਕੰਮ ਕਰਦਾ ਹੈ, ਸੋਚ ਕਿੰਨੀ ਉੱਚੀ ਹੈ।
ਆਨਲਾਈਨ ਲਾਈਏ ਆਨਲਾਈਨ।
ਅੱਛਾ ਗੁਰਮੁਖੋ, ਇੱਥੇ ਹੀ ਨਹੀਂ,
ਹੈਂ,
ਲਾ ਲਓ।
ਮਨ ਨੀਵਾਂ ਹੈ,
ਇਹ ਲਾ ਹੋਇਆ ਖਰਾਬ।
ਚੱਕ ਲਓ।
ਮੱਤ ਉੱਚੀ ਤੇ ਠੀਕ ਹੈ, ਮਨ ਵੀ ਨੀਵਾਂ ਹੈ, ਇਹਦਾ ਮਨ ਇਹਦੀ ਮੱਤ ਤੇ ਹਾਵੀ ਤੇ ਨਹੀਂ ਹੋ ਜੂ ਕਿਤੇ।
ਫਿਰ ਬੰਦ ਕੌਣ ਕਰੂ ਆ ਕੇ? ਬੰਦ ਕੌਣ ਕਰੂ?
ਮੈਂ ਇਤਿਹਾਸ ਵੇਖਦਾ, ਬੜੀ ਵਾਰੀ ਇਹ ਗੱਲ ਸਮਝ ਆਉਂਦੀ ਹੈ ਵੀ ਪਾਤਸ਼ਾਹ ਨੇ ਜਿੰਨੇ ਬਣਾਏ ਤਿੰਨੇ ਪਰਖੇ।
ਜਦ ਚਾਰ ਚਾਲੀ ਹੋਏ ਆ। ਇਹ ਇਹ ਸ਼ਾਮ ਨੂੰ ਤੱਕ ਚੱਲਣਾ।
ਮਾਲਵੇ ਦੀ ਸਾਰੀ ਸਿੱਖੀ ਦਾ ਇੱਕ ਜਥੇਦਾਰ ਸੀ, ਸਾਰੇ ਮਾਲਵੇ ਦਾ, ਭਾਈ ਬਹਿਲੋ
ਚੱਲੀ ਜਾਣ।
ਹੈਂ,
ਸਭ ਤੋਂ ਪਹਿਲੋ।
ਰਹਿਣ ਦੀ।
ਉਹ ਜਿਹੜਾ ਭਾਈ ਬਹਿਲੋ, ਭਾਈ ਸਾਹਿਬ, ਭਾਈ ਬਹਿਲੋ ਸਭ ਤੋਂ
ਕਿੰਨੇ ਕਿੰਨੇ ਵਜੇ ਤੱਕ ਆ?
ਪਤਾ ਨੀ, ਵੀਡੀਓ ਬਣਾ ਲਈਏ, ਵੱਡੀ ਵੀਡੀਓ ਬਣਾ।
ਪਹਿਲੋ ਸੀ ਨਾ, ਇੱਟਾਂ ਪੱਕਣ ਵਾਸਤੇ ਕਹਿੰਦੇ ਸੀ ਬਿਸ਼ਟਾ ਪਾਏਗਾ ਲੋਕਾਂ ਦਾ ਗੰਦਮੰਦ, ਤਾਂ ਇੱਟਾਂ ਦਾ ਰੰਗ ਲਾਲ ਨਿਕਲੂ। ਪਿੰਡਾਂ ਵਿੱਚ ਜਾ ਜਾ ਕੇ ਗੰਦਗੀ ਇਕੱਠੀ ਕਰ ਕਰਕੇ ਪਾਉਂਦਾ ਸੀ।
ਲਾਦਾ।
ਤੇ ਮਹਾਰਾਜ ਨੇ ਕਿਹਾ ਇੱਟਾਂ ਬੜੀਆਂ ਪੱਕੀਆਂ ਨਿਕਲੀਆਂ।
ਇਹ ਵੀ ਫਿਰ
ਕਹਿੰਦੇ ਬਹਿਲੋ ਨੇ ਐ ਨਹੀਂ ਕਿ ਮੈਂ ਲਿਬੜ ਰਿਹਾ, ਮੇਰੇ ਹੱਥ ਖਰਾਬ ਹੋ ਰਹੇ ਐ।
ਫਿਰ ਜੋੜ ਜੋੜ ਕੇ ਬਣਾਉਣੇ ਪੈਣੇ।
ਮਹਾਰਾਜ ਕਹਿੰਦੇ ਬਹਿਲੋ ਸਭ ਤੋਂ ਪਹਿਲੋ।
ਇਹਦੇ ਕਿਹੜੇ ਚ
ਲਾਹੌਰ ਦੇ ਵਿੱਚ ਇੰਨਾ ਦਬਦਬਾ ਸਿੱਖੀ ਦਾ, ਮਹਾਰਾਜ ਕਹਿੰਦੇ ਕੌਣ ਹੈ? ਕਹਿੰਦੇ ਲੱਧਾ ਪਰਉਪਕਾਰੀ। ਇਹ ਮਾਝਾ ਸਾਰਾ ਹੀ ਇੱਕ ਬੰਦੇ ਦੇ ਹੱਥ, ਗੁਰੂ ਅਰਜਨ ਦੇਵ ਮਹਾਰਾਜ ਦੇ ਟਾਈਮ ਸਾਰਾ ਮਾਝਾ ਭਾਈ ਲਗਾਹਾਂ ਜੀ ਦੇ ਹੱਥ ਵਿੱਚ। ਭਾਈ ਲਗਾਹ ਚੌਧਰੀ ਸੀ ਇਲਾਕੇ ਦਾ, ਪਰ ਇੰਨਾ ਪਰਖਿਆ ਉਸ ਬੰਦੇ ਨੂੰ ਤੇ ਪਰਖ ਕੇ ਉਸ ਗੁਰਸਿੱਖ ਦੇ ਫਿਰ ਉਹ ਥੰਮ ਬਣਾਇਆ ਮਹਾਰਾਜ ਨੇ। ਇੰਨੇ ਮਜ਼ਬੂਤ ਕਰ ਦਿੰਦੇ ਸੀ ਵੀ ਉਹਨਾਂ ਦੇ ਉੱਤੇ ਫਿਰ ਛੱਤ ਪੈਂਦੀ ਸੀ। ਹਰ ਇਲਾਕੇ ਦਾ ਪੂਰਾ ਸਟਰੋਂਗ ਉਹ ਇੱਕ ਜਥੇਦਾਰ ਹੁੰਦਾ ਸੀ।
ਲਾ।
ਗੱਲਾਂ ਵਾਲੇ ਨਹੀਂ, ਪੈਸੇ ਵਾਲੇ ਜਥੇਦਾਰ ਨਹੀਂ, ਉਹਨਾਂ ਦੇ ਵਿੱਚ ਕੁਆਲਿਟੀ ਵੇਖੀ ਜਾਂਦੀ ਸੀ। ਤੇ ਸਾਰੇ ਦੁਆਬੇ ਦਾ ਮੁੱਢ ਦੁਆਬੇ ਦਾ ਮਾਲਵੇ ਦਾ ਸੀ ਭਾਈ ਬਹਿਲੋ ਜੀ, ਮਾਝੇ ਦੇ ਸੀ ਭਾਈ ਲੰਗਾਹ ਜੀ, ਤੇ ਜਿਹੜਾ ਦੁਆਬਾ ਹੈ ਇਹਦੇ ਆਗੂ ਬਣਾਏ ਪਾਤਸ਼ਾਹ ਨੇ ਭਾਈ ਮੰਝ ਜੀ। ਭਾਈ ਮੰਝ ਦਾ ਨਾਂ ਤੁਸੀਂ ਇਤਿਹਾਸਕਾਰ ਜਿਹੜੇ ਦੀਵਾਨ ਸੁਣਦੇ ਰਹਿੰਦੇ ਆ, ਭਾਈ ਮੰਝ ਜੀ ਦਾ ਨਾਂ ਬਹੁਤ ਵਾਰ ਸੁਣਿਆ ਹੋਣਾ। ਤੇ ਭਾਈ ਮੰਝ ਜੀ ਦੁਆਬੇ ਦੇ ਜਥੇਦਾਰ ਸੀ, ਥੰਮ ਸੀ।
ਇਹ ਜਿਹੜੀ ਗੁਰਸਿੱਖੀ ਹੈ, ਗੁਰਸਿੱਖਾਂ ਦੇ ਸਿਰ ਤੇ ਜਾਂਦੀ ਹੈ ਗੁਰਮੁਖੋ। ਚੰਗੇ ਪ੍ਰਚਾਰਕ, ਚੰਗੇ ਗੁਰਸਿੱਖ ਜਦੋਂ ਤੁਰ ਪੈਂਦੇ ਆ ਨਾ ਪਿੰਡਾਂ ਦੇ ਵਿੱਚ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਪਿੰਡ 'ਚ ਇੱਕ, ਫਿਰ ਇਲਾਕੇ 'ਚ ਵੱਡਾ ਬੰਦਾ, ਫਿਰ ਉਦੂੰ ਅੱਗੇ, ਫਿਰ ਉਦੂੰ ਅੱਗੇ, ਹੌਲੀ ਹੌਲੀ ਫੈਲ ਜਾਂਦੀ ਹੈ ਗੱਲ। ਵਲੰਟੀਅਰ ਅੱਜ ਮੈਨੂੰ ਇਹ ਲੱਗਦਾ ਹੈ ਕਲਗੀਧਰ ਪਾਤਸ਼ਾਹ ਦੇ ਵਲੰਟੀਅਰ ਘਟ ਗਏ ਹਾਂ ਅਸੀਂ। ਅਸੀਂ ਓਨਾ ਚਾਅ ਨਹੀਂ ਰੱਖਦੇ ਵੀ ਮੈਂ ਅੰਮ੍ਰਿਤ ਛਕਾਵਾਂ, ਮੈਂ ਲਗਨ ਲਾਵਾਂ, ਮੈਂ ਦੂਜਿਆਂ ਨੂੰ ਪ੍ਰੇਰਾਂ। ਅੱਜ ਗੁਰੂ ਕਮਾਲ ਦਾ ਹੈ, ਸਿਰੇ ਵਾਲੀ ਗੱਲਬਾਤ ਹੈ, ਪਰ ਅੱਗੇ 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 ਲਿਜਾਣ ਵਾਲਿਆਂ ਨੂੰ ਵਿਹਲ ਹੀ ਨਹੀਂ, ਫੋਨਾਂ 'ਚ ਵੜੇ ਹੋਏ ਆ, ਉਹਨਾਂ ਨੂੰ ਆਪਣੇ ਰੀਲਾਂ ਵੇਖਣ ਦੀ ਵਿਹਲ ਨਹੀਂ, ਪ੍ਰਚਾਰ ਸਵਾਹ ਕਰਨਾ। ਤੇ ਜਿਹੜੇ ਕਰਦੇ ਵੀ ਨੇ ਉਹ ਬੱਧਾ ਚੱਟੀ ਟਾਈਮ ਜਿਹਾ ਪਾਸ ਹੋ ਰਿਹਾ, ਲਗਨ ਨਹੀਂ ਹੈ, ਸ਼ੌਂਕ ਨਹੀਂ ਹੈ। ਇੱਕ ਹੁੰਦਾ ਬੰਦਾ ਦਿਲੋਂ ਲੱਗਿਆ, ਮਨੋਂ ਲੱਗਿਆ, ਜ਼ੋਰ ਲਾ ਕੇ ਕਰਦਾ, ਕਮਰ ਕੱਸਾ ਕਰਕੇ ਕਰਦਾ, ਦਿਨ ਰਾਤ ਮਿਹਨਤ ਕਰਦਾ। ਕਈ ਬੰਦੇ ਇਦਾਂ ਕੰਮ ਕਰਦੇ ਹੁੰਦੇ ਆ, ਕਈ ਢਿੱਲੜ ਹੁੰਦੇ ਆ। ਤੇ ਅੱਜ ਦੇ ਸਮੇਂ ਦੇ ਵਿੱਚ ਉਹ ਵਲੰਟੀਅਰ ਜਿਹੜੇ ਨੇ ਨਾ, ਉਹ ਘੱਟ ਲੱਭਦੇ ਆ। ਤੁਸੀਂ ਬਾਬਾ ਈਸ਼ਰ ਸਿੰਘ ਜੀ ਦੀ ਕੈਸਟ ਸੁਣੀ ਹੈ, ਮੈਂ ਸੁਣੀ ਹੈ, ਜਿਹਦੇ ਚ ਕਹਿੰਦੇ ਐ ਸਾਧ ਸੰਗਤ ਜੀ ਅਖੀਰਲੇ ਟਾਈਮ ਤੇ ਦੀਵਾਨ ਖਤਮ ਕਰਨ ਲੱਗੇ, ਕਹਿੰਦੇ ਸਾਧ ਸੰਗਤ ਜੀ ਕਈਆਂ ਨੇ ਮੇਰੇ ਕੋਲ ਦੀਵਾਨਾਂ ਦੀ ਮੰਗ ਕੀਤੀ ਹੈ, ਸਾਰੇ ਮੇਰੇ ਮਨ ਵਿੱਚ ਨੇ। ਤੇ ਪਤਾ ਉਹਨਾਂ ਨੇ ਕੀ ਲਫ਼ਜ਼ ਬੋਲਿਆ? ਏਦਾਂ ਹੀ ਕਿਹਾ ਹੂਬਹੂ, ਪੰਜਾਹ ਸਾਲ ਵਿੱਚ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ। ਏਦਾਂ ਕਿਹਾ, ਪੰਜਾਹ ਸਾਲ ਚ ਕਹਿੰਦੇ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ। ਮੈਨੂੰ ਨਾ ਮੈਨੂੰ ਇਹ ਜਿਹੜੇ ਸਿਹਤ ਖਰਾਬ ਹੋ ਗਈ, ਇਹਦੇ ਵਿੱਚ ਗੁਰੂ ਸਾਹਿਬ ਨੇ ਮੈਨੂੰ ਆਰਾਮ ਦੀ ਵਾਸਤੇ ਛੁੱਟੀ ਦੇ ਦਿੱਤੀ ਵੀ ਤੂੰ ਛੁੱਟੀ ਕਰ ਲੈ, ਤਾਂ ਮੇਰੀ ਸਿਹਤ ਖਰਾਬ ਹੋ ਗਈ ਵਿੱਚ ਕਹਿੰਦੇ। ਤੇ ਕੋਈ ਨਹੀਂ, ਮੇਰੇ ਸਾਰੇ ਧਿਆਨ ਵਿੱਚ ਨੇ, ਜਿੰਨਾ ਜਿੰਨਾ ਦੀਆਂ ਦੀਵਾਨ ਲੱਗਣੇ ਸੀ ਕੋਈ ਨਹੀਂ ਲੱਗਣਗੇ, ਸਾਰਿਆਂ ਨੂੰ ਟਾਈਮ ਦਵਾਂਗੇ। ਮੈਂ ਇੱਕ ਵੀ ਛੁੱਟੀ ਇਦਾਂ ਹੀ ਸੀ, ਇੱਥੇ ਦੀਵਾਨ ਸਮਾਪਤ ਹੋ ਗਏ, ਦੂਜੀ ਜਗ੍ਹਾ ਸ਼ੁਰੂ ਹੋ ਜਾਂਦੇ ਸੀ, ਇੱਥੇ ਖਤਮ ਹੁੰਦੇ ਸੀ, ਦੂਜੀ ਜਗ੍ਹਾ ਸ਼ੁਰੂ ਕਰ ਲੈਂਦੇ ਸੀ। ਫੇਰ ਹੀ ਪ੍ਰਚਾਰ ਹੁੰਦਾ ਨਾ। ਹੁਣ ਜੇ ਮੈਂ ਕਹਾਂ ਆਰਾਮ ਕਰੀਏ ਜੀ, ਆਹ ਕਰੀਏ, ਫੇਰ ਨਹੀਂ ਹੁੰਦਾ, ਫਿਰ ਇੱਕ ਕੰਮ ਹੀ ਹੋਊ, ਜਾਂ ਆਰਾਮ ਹੀ ਕਰ ਲਓ ਫਿਰ ਜਾਂ ਪ੍ਰਚਾਰ ਹੀ ਕਰ ਲਓ। ਤੇ ਜਿਹੜੇ ਸੇਵਾਦਾਰ ਵੀ ਹੁੰਦੇ ਆ ਭਾਈ, ਉਹਨਾਂ ਦੇ ਵੀ ਤਕੜੇ ਦਿਲ, ਸੋਚ ਵੱਡੀ, ਸੇਵਾ ਦੀ ਭਾਵਨਾ ਮਨ ਚ ਹੁੰਦੀ ਹੈ, ਫੇਰ ਜਾ ਕੇ ਪ੍ਰਚਾਰ ਹੁੰਦਾ। ਪੰਜਾਹ ਸਾਲਾਂ ਚ ਇੱਕ ਛੁੱਟੀ ਨਹੀਂ ਸਾਡੇ, ਉਹਨਾਂ ਦੇ ਬਰਾਬਰ ਦੇ ਰਾਗੀ ਬੜੇ ਹੋਣਗੇ ਜਿਹੜੇ ਬਾਬਾ ਈਸ਼ਰ ਸਿੰਘ ਜੀ ਦੇ ਵੇਲੇ ਹੁੰਦੇ ਸੀ, ਸੱਤਰ ਸਾਲ ਪਹਿਲਾਂ ਰਾਗੀ। ਪਰ ਕਈਆਂ ਦੇ ਦਿਮਾਗ 'ਚ ਇਹੀ ਹੁੰਦਾ, ਪੈਸਾ ਇਕੱਠਾ ਕਰੋ, ਅਮਰੀਕਾ ਪਹੁੰਚ ਜਾਈਏ, ਬੱਚੇ ਸੈੱਟ ਕਰ ਲਓ, ਗੱਲ ਖਤਮ ਹੈ। ਅਸੀਂ ਕੀ ਲੈਣਾ, ਅਸੀਂ ਸਿੱਖੀ ਵੇਖੇ ਤੇ ਇਹ ਨਹੀਂ ਸੁਧਰਦੇ, ਇਹ ਬੋਲਦੇ, ਇਹ ਨਹੀਂ ਦੁਨੀਆ ਸਮਝਦੀ ਜੀ, ਬਸ ਇਹ ਨਹੀਂ ਬਦਲ, ਇਹ ਨਹੀਂ ਬਦਲ ਸਕਦਾ, ਐਂ ਜੇ ਕਹਿ ਕੇ ਲੰਘ ਜਾਂਦੇ। ਇਹ ਲੋਕ ਲਾਖ ਨਹੀਂ ਬਦਲਦੇ ਹੁੰਦੇ, ਇਹ ਤੇ ਇਹੋ ਜਿਹੀ ਹੁੰਦੀ ਹੈ ਦੁਨੀਆ, ਐਂ ਕਹਿ ਕੇ ਲੰਘ ਜਾਂਦੇ।
ਪਰ ਇਹ ਸੋਚ ਰੱਖੋਗੇ ਫਿਰ ਕਿਵੇਂ ਕੰਮ ਚੱਲੂ? ਲੋਕ ਇਹ ਨਹੀਂ ਬਦਲਦੇ। ਤੇ ਕੋਈ ਕੋਈ ਵਲੰਟੀਅਰ ਮਿਲਦਾ ਹੁੰਦਾ ਹੈ, ਕੋਈ ਕੋਈ ਸੇਵਾਦਾਰ ਮਿਲਦਾ। ਜਿਵੇਂ ਬਾਬਾ ਈਸ਼ਰ ਸਿੰਘ ਜੀ ਨੂੰ ਜਥੇਦਾਰ ਜੀ ਮਿਲੇ ਹੋਏ ਸੀ, ਉਹਨਾਂ ਦੇ ਸਾਥੀ ਸਨ ਸੰਤ ਬਾਬਾ ਕਿਸ਼ਨ ਸਿੰਘ ਜੀ, ਉਹ ਸਾਥੀ ਸਨ। ਬਾਬਾ ਤੇਜਾ ਸਿੰਘ ਜੀ ਵਰਗੇ ਵਲੰਟੀਅਰ ਮਿਲੇ ਸੀ। ਇਹਦੇ ਸਿਰ ਤੇ ਉਹ ਚੱਲਦਾ ਹੁੰਦਾ ਸਿਰ ਅੱਗੇ ਸੇ ਅੱਗੇ ਕੌਣ ਹੈ ਜਿਹੜਾ ਅੱਗੇ ਲਿਜਾਊ, ਇਹ ਕਰੂ ਕੌਣ? ਬੰਦਿਆਂ ਨੂੰ ਚੁਣਨਾ, ਬੰਦਿਆਂ ਨੂੰ ਲੱਭਣਾ, ਉਹਨਾਂ ਨੂੰ ਬਣਾਉਣਾ, ਸੇਵਾਦਾਰ ਬਣਾਉਣਾ, ਸਿਖਾਉਣਾ, ਤਿਆਰ ਕਰਨਾ ਕਿਤੇ ਸੌਖਾ ਹੈ? ਆ ਤੁਸੀਂ ਮੈਨੂੰ ਕਹੋ ਵੀ ਇੱਕ ਬੰਦਾ ਤਿਆਰ ਕਰ ਦਿਓ, ਤਿਆਰ ਕਰਨਾ ਸੌਖਾ ਹੈ। ਅਗਲੇ ਦੇ ਅੰਦਰ ਭਾਵਨਾ ਹੋਵੇ, ਕਿੰਨਾ ਕਿੱਦਾਂ ਉਹ ਸਮਝੂ, ਕਿੱਥੇ ਲੱਗੂ, ਕਿਵੇਂ ਲੱਗੂ, ਇਹ ਕਿਤੇ ਖੇਡ ਪਈ ਹੈ। ਅੱਜ ਬਾਬਾ ਦੀਪ ਸਿੰਘ ਦਾ ਜਨਮ ਦਿਨ ਵੀ ਹੈ ਤੇ ਕਲਗੀਧਰ ਪਾਤਸ਼ਾਹ ਜੀ ਨੇ ਬਾਬੇ ਦੀਪ ਸਿੰਘ ਵਰਗੇ ਪੈਦਾ ਕੀਤੇ। ਵਲੰਟੀਅਰ ਸੇਵਾਦਾਰ ਲਿਖਣ ਲੱਗਦਾ, ਲਿਖੀ ਜਾਂਦਾ, ਜਵਾਨੀ ਲਾਤੀ ਸਾਰੀ ਬਾਣੀ ਲਿਖਣ ਤੇ। ਲੋਕ ਜਵਾਨੀ ਵੇਲੇ ਖੰਡਾ ਚੱਕਦੇ ਐ, ਬੁਢੇਪੇ ਵੇਲੇ ਫਿਰ ਲਿਖਣ ਵਾਲਾ ਕੰਮ ਕਰਦੇ ਐ। ਬਾਬਾ ਦੀਪ ਸਿੰਘ ਨੇ ਸਾਰੀ ਜਵਾਨੀ ਲਿਖਣ ਦੇ ਲਾਈ, ਜਦੋਂ ਬਜ਼ੁਰਗ ਹੋ ਗਏ ਉਦੋਂ ਖੰਡਾ ਚੱਕ ਲਿਆ। ਫਿਰ ਜਦੋਂ ਚੰਗਾ ਪ੍ਰਚਾਰਕ ਹੋਵੇ, ਚੰਗਾ ਸੂਝਵਾਨ ਹੋਵੇ, ਚੰਗਾ ਵਿਦਵਾਨ ਹੋਵੇ, ਸਾਰੀ ਜ਼ਿੰਦਗੀ ਬਾਣੀ ਲਿਖੀ ਹੋਵੇ, ਚਾਰ ਸਰੂਪ ਹੱਥੀਂ ਲਿਖੋਵੇ ਤੇ ਸਾਰੇ ਸਰੂਪ ਕੰਠ ਨਹੀਂ ਹੋ ਜਾਣਗੇ? ਬਾਣੀ ਬਾਣੀ ਕੰਠ ਨਹੀਂ ਹੋਊ? ਚਾਰ ਸਰੂਪ ਹੱਥੀਂ ਲਿਖੋ ਤੇ ਲਿਖ ਲਿਖ ਕੇ ਬਾਣੀ ਚਾਰ ਸਰੂਪ ਤਿਆਰ ਕੀਤੇ ਤੇ ਬਾਣੀ ਤੇ ਬਾਬਾ ਦੀਪ ਸਿੰਘ ਦੇ ਰੋਮ ਰੋਮ ਚ ਵਸ ਗਈ ਸੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ। ਤਾਂ ਹੀ ਤੇ ਦੁਨੀਆ ਜਸ ਗਾਉਂਦੀ ਹੈ, ਤਾਂ ਹੀ ਇੱਥੇ ਤੱਕ ਸਤਿਕਾਰ ਹੈ। ਸਾਰੀ ਜਵਾਨੀ ਲਈ ਉਹ ਬਾਬਾ ਜਵਾਨੀ ਲਾਤੀ ਸਾਰੀ। ਲੋਕਾਂ ਵਾਂਗੂ ਕਹਿੰਦੇ ਜਵਾਨੀ ਨਹੀਂ ਮੰਨਣੀ, ਤੇਰੀ ਜਵਾਨੀ ਤੇ ਐਂ ਲੰਘ ਜੂ ਸਾਰੀ, ਇਹੀ ਕੰਮ ਕਰੀ ਜਾਏਗਾ, ਐਂ ਕਰੀ ਜਾਏਗਾ, ਆਹੀ ਕੰਮ ਕਰਨਾ ਬਸ। ਜਵਾਨੀ ਤੇ ਮਾਨਣ ਲਈ ਹੁੰਦੀ ਹੈ, ਜਵਾਨੀ ਤੇ ਨਜ਼ਾਰੇ ਲੈਣ ਲਈ ਹੁੰਦੀ ਹੈ। ਉਹ ਬਾਬਾ ਬਾਬਾ ਫਰੀਦ ਸਾਹਿਬ ਕਹਿੰਦੇ ਜੋਬਨ ਜਾਂਦੇ ਨਾ ਡਰਾਂ, ਜਾਂ ਚੱਲੀ ਹੈ ਕਹਿੰਦੇ ਜਾਣ ਦੋ, ਮੈਨੂੰ ਡਰ ਹੀ ਨਹੀਂ ਲੱਗਦਾ ਮੇਰੀ ਜਵਾਨੀ ਚੱਲੀ ਹੈ। ਜੋਬਨ ਜਾਂਦਾ ਜੀ ਚੱਲਿਆ ਤੇ ਜਾਵੇ, ਜੋਬਨ ਜਾਂਦੇ ਨਾ ਡਰਾਂ। ਜੇ ਸਹਿ ਪ੍ਰੀਤ ਨਾ ਜਾਏ, ਮੇਰੀ ਪ੍ਰੀਤ ਨਾ ਜਾਵੇ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਿੰਨੇ ਹੀ ਜੋਬਨ ਨੇ ਸੁੱਕ ਸਾੜੀ ਗਏ।
ਇਕਤਾਲੀ ਸਾਲ ਨੌ ਮਹੀਨੇ ਪੰਦਰਾਂ ਦਿਨ ਕਲਗੀਆਂ ਵਾਲੇ ਰਹੇ ਐ ਸਰੀਰ 'ਚ, ਤੇ ਬਿਆਲੀਆਂ ਬਿਆਲੀਆਂ ਸਾਲਾਂ ਦੇ ਆਪਣੇ 'ਚ ਕਈ ਬੈਠੇ ਐ। ਮੈਨੂੰ ਵੀ ਤਰਤਾਲੀਵਾਂ ਚੱਲਦਾ ਹੈ। ਅਸੀਂ ਕੀ ਕਰ ਲਿਆ? ਲੰਘ ਮੇਰੀ ਵੀ ਗਈ, ਲੰਘ ਤੇਰੀ ਵੀ ਗਈ, ਲੰਘਾਈ ਕਿਵੇਂ ਐ? ਗੱਲ ਤੇ ਇਹ ਹੈ। ਪਝੱਤਰ ਦਾ ਹੀ ਤੂੰ, ਸੱਤਰ ਦਾ ਤੂੰ ਹੋ ਗਿਆ, ਸੱਤਰ ਦਾ ਹੀ ਬਾਬਾ ਈਸ਼ਰ ਸਿੰਘ ਹੋਏ ਸੀ। ਉਹ ਕਹਿੰਦੇ ਮੈਂ ਪੰਜਾਹ ਸਾਲ ਛੁੱਟੀ ਹੋਈ ਨਹੀਂ ਕੀਤੀ, ਕੀਰਤਨ ਹੀ ਕਰੀ ਗਏ, ਕੀਰਤਨ ਹੀ ਕਰੀ ਗਏ, ਕੀਰਤਨ ਹੀ ਕਰੀ ਗਏ। ਆਪਾਂ ਚੁਗਲੀਆਂ ਹੀ ਕਰੀ ਗਏ, ਆਪਾਂ ਗਾਲਾਂ ਹੀ ਕੱਢੀ ਗਏ, ਆਪਾਂ ਬਸ ਆਹੀ ਚੱਲੀ ਗਿਆ ਸਾਡਾ। ਫਰਕ ਹੈ ਨਾ ਫਿਰ। ਫਿਰ ਜਸ ਦੁਨੀਆ ਗਾਊ ਹੀ ਉਹਨਾਂ ਦਾ ਜਿਨ੍ਹਾਂ ਨੇ ਕੀਤਾ ਕੁਛ। ਅਗਲ ਬਿਆਲੀ ਸਾਲਾਂ ਦੀ, ਬਿਆਲੀ ਸਾਲ ਤੋਂ ਘੱਟ ਉਮਰ ਚ ਕਲਗੀਆਂ ਵਾਲੇ ਜੋ ਜੋ ਕਰ ਗਏ, ਉਹ ਕਿੰਨੇ ਕਰ ਲੈਣਾ? ਕਰਨੀ ਨੂੰ ਨਮਸਕਾਰਾਂ ਗੁਰਮੁਖੋ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਦੂਰ ਹੀ ਰਹਿ ਗਏ, ਕਈ ਨੇੜੇ ਲੱਗ ਗਏ। ਕਰਮੀ ਆਪੋ ਆਪਣੀ ਹੈ ਇੱਥੇ ਤੇ। ਤੇ ਸੰਗਤੇ ਸਾਰੀ ਖੇਡ ਜਿਹੜੀ ਹੈ ਨਾ, ਵਲੰਟੀਅਰ ਬਣ ਕੇ, ਸੇਵਾਦਾਰ ਬਣ ਕੇ, ਭਾਵ ਬਣਾ ਕੇ ਮਨ ਵਿੱਚ ਸੇਵਾ ਕਰਨ ਦੀ ਹੁੰਦੀ ਹੈ। ਫਿਰ ਸਾਰੀ ਜਵਾਨੀ ਕਹਿੰਦੇ ਜਾਂਦੀ ਹੈ ਜਵਾਨੀ, ਜਾਓ ਚੱਲੀ ਤੇਰੀ ਬਾਬਾ, ਤੂੰ ਤੇ ਐਂ ਲਾ ਦੇਂਗਾ। ਬਾਬਾ ਦੀਪ ਸਿੰਘ ਕਹਿੰਦਾ ਮੈਂ ਤਾਂ ਇਦਾਂ ਹੀ ਲਾਉਂ, ਲਿਖੀ ਜਾਨਾ, ਲਿਖੀ ਜਾਨਾ, ਲਿਖੀ ਜਾਨਾ, ਥੱਕਦਾ ਨਹੀਂ। ਥੱਕ ਭਾਵੇਂ ਜਾਇਆ ਕਰੋ, ਅੱਕਿਆ ਨਾ ਕਰੋ। ਅੱਕ ਦਾ ਮਨ ਹੈ, ਥੱਕਦਾ ਸਰੀਰ ਹੈ। ਥੱਕਦਾ ਸਰੀਰ ਹੁੰਦਾ ਹੈ, ਅੱਕ ਦਾ ਮਨ ਹੁੰਦਾ ਹੈ। ਥੱਕ ਜਾਓਗੇ ਥਕਾਵਟ ਲਹਿ ਜਾਊਗੀ, ਅੱਕ ਜਾਓਗੇ ਫਿਰ ਨਹੀਂ ਗੱਲ ਬਣਨੀ। ਜਿਹੜਾ ਕੰਮ ਕਰਦਾ ਮਨ ਅੱਕ ਜੇ ਨਾ, ਫਿਰ ਬੰਦਾ ਕਾਮਯਾਬ ਨਹੀਂ। ਮਨ ਨਹੀਂ ਅੱਕਣਾ ਚਾਹੀਦਾ। ਵੇਖੋ ਮੈਂ ਆਵਾਂ ਦੂਰੋਂ ਸਫ਼ਰ 'ਚ ਹੋਵਾਂ, ਮੈਂ ਦੀਵਾਨ ਲਾ ਕੇ ਆਇਆ, ਮੈਂ ਥੱਕਿਆ ਹੋਇਆ। ਥੱਕਣਾ ਹੋਰ ਚੀਜ਼ ਹੈ, ਗਲਾ ਥੱਕ ਜਾ ਸਕਦਾ ਹੈ, ਸਰੀਰ ਥੱਕ ਸਕਦਾ ਹੈ, ਪਰ ਮੇਰਾ ਮੇਰੇ ਕੰਮ ਤੋਂ ਅੱਕਣਾ ਨਹੀਂ ਮੇਰਾ। ਠੀਕ, ਮੈਨੂੰ ਕੀਰਤਨ ਦਾ ਸ਼ੌਂਕ ਚਾਹੀਦਾ ਜੇ ਮੈਂ ਜ਼ਿੰਦਗੀ ਲਾਉਣੀ ਹੋਵੇ, ਚਾਅ ਚਾਹੀਦਾ। ਸਾਨੂੰ ਗੁਰੂ ਗੋਬਿੰਦ ਸਿੰਘ ਦਾ ਨਸ਼ਾ ਚਾਹੀਦਾ ਹੈ। ਜਿਹੜਾ ਕਹਿੰਦਾ ਦਿਨ ਰਾਤ ਕੰਮ ਕਰਾਉਣਾ ਹੈ, ਫਿਰ ਭੁੱਕੀ ਦਾ ਚਮਚਾ ਖਵਾ ਦਿਓ, ਫੇਰ ਦੇਖੀ ਮੈਂ ਕਿਵੇਂ ਛਾਲਾਂ ਮਾਰਦਾ। ਕਹਿੰਦੇ ਨੇ ਨਾ ਕਈ ਵੀ ਜੇ ਮੇਰੇ ਤੋਂ ਪੂਰਾ ਕੰਮ ਲੈਣਾ ਫਿਰ ਦੋ ਕਾਰਡ ਲਵਾ ਦੇ, ਕਰਦੇ ਨੇ ਨਾ ਆਪਣੇ ਵਾਲੇ ਐ ਗੱਲਾਂ। ਬਸ ਫਿਰ ਗੁਰਮੁਖੋ ਜੇ ਪੰਜਾਹ ਸਾਲ ਲਵਾਉਣੇ ਨੇ, ਗੁਰੂ ਨਾਨਕ ਦਾ ਨਸ਼ਾ ਕਰਾ ਦਿਓ, ਕਲਗੀਆਂ ਵਾਲੇ ਦਾ ਨਸ਼ਾ ਕਰਾ ਦਿਓ। ਫਿਰ ਉਹ ਨਸ਼ਾ ਚੜ ਚੜ ਉਹ ਨਸ਼ਾ ਇਹੋ ਜਿਹਾ ਚੜਦਾ ਹੈ, ਫਿਰ ਬੰਦਾ ਥੱਕਦਾ ਹੀ ਨਹੀਂ। ਫਿਰ ਝੂਠਿਆਂ ਨਸ਼ਿਆਂ ਦੀ ਲੋੜ ਨਹੀਂ ਪੈਂਦੀ, ਭੈੜਿਆਂ ਨਸ਼ਿਆਂ ਦੀ ਲੋੜ ਨਹੀਂ ਪੈਂਦੀ। ਫਿਰ ਅਗਲਾ ਕਹਿੰਦਾ ਉਹ ਤੂੰ ਥੱਕਦਾ ਨਹੀਂ, ਖਾਂਦਾ ਕੀ ਹੈ, ਕੀ ਖਾਂਦਾ ਇਹ ਜਿਹਾ ਜਿਹੜਾ ਥੱਕਦਾ ਹੀ ਨਹੀਂ? ਅਸਲ 'ਚੋਂ ਪਿਆਰ ਹੈ, ਇੱਕ ਜਜ਼ਬਾ ਹੈ, ਇੱਕ ਸਰੂਰ ਹੈ ਜਿਹੜਾ ਚੜ੍ਹਨਾ ਚਾਹੀਦਾ, ਲਹਿਣਾ ਨਹੀਂ ਚਾਹੀਦਾ। ਚਾਅ ਚਾਹੀਦਾ, ਮਨ 'ਚ ਸ਼ੌਂਕ ਚਾਹੀਦਾ ਹੈ। ਲੁੱਟ ਕੇ ਖਾ ਗਏ ਵਕਾਰ, ਕਦੇ ਕਾਮ ਖਾ ਗਿਆ, ਉਹ ਲੁੱਟ ਕੇ ਲੈ ਗਿਆ ਬੰਦਿਆਂ ਨੂੰ। ਕਦੇ ਗੁੱਸਾ ਹਾਵੀ ਹੋ ਗਿਆ, ਕਦੇ ਲੋਭ ਜਾਗ ਪਿਆ, ਕਰ ਲੋ ਪੈਸਾ ਇਕੱਠਾ, ਜਿੰਨਾ ਜੋੜਿਆ ਜਾਂਦਾ ਜੋੜ ਲੋ। ਫਿਰ ਮੋਹ ਦੀ ਦਲਦਲ 'ਚ ਫਸ ਗਏ, ਮੈਨੂੰ ਪੱਗ ਮਿਲੀ ਗੱਦੀ ਗਾਂਹ ਪੁੱਤ ਨੂੰ ਦੇਣੀ, ਪੋਤੇ ਨੂੰ ਦੇਣੀ, ਇੱਧਰ ਨੂੰ ਚੱਲ ਪਿਆ ਕੰਮ। ਭਰਾ ਭਤੀਜੇ ਸੈੱਟ ਕਰ ਲਓ ਆਪਣੇ, ਤੇ ਇੱਧਰ ਨੂੰ ਤੁਰ ਪਿਆ, ਮੋਹ ਜਾਗ ਪਿਆ। ਚੱਲ ਇੱਥੇ ਹਰ ਮਿਲਣ ਕੋ ਬੀਚੇ ਅਟਕਿਓ ਜੀ। ਚੱਲੇ ਤੇ ਅਸੀਂ ਰੱਬ ਨੂੰ ਮਿਲਣ, ਕਹਿੰਦੇ ਰਾਹ 'ਚ ਹੀ ਰੁਕ ਗਏ, ਰਾਹ 'ਚ ਹੀ, ਰਾਹ 'ਚ ਹੀ ਖੜ ਗਏ, ਬਸ ਕਾਮਯਾਬ ਨਹੀਂ ਹੋ ਸਕੇ, ਰਾਹ 'ਚ ਖੜ ਗਏ। ਲੋਰ ਨਹੀਂ ਚੜਿਆ, ਨਸ਼ਾ ਨਹੀਂ ਚੜਿਆ ਪੂਰਾ। ਤੇ ਬਾਬੇ ਫਰੀਦ ਸਾਹਿਬ ਨੇ ਕਿਹਾ, ਕਹਿੰਦੇ ਚੱਲੀ ਹੈ ਜੀ ਜਵਾਨੀ, ਕਹਿੰਦੇ ਜਾਵੇ ਉਦਾਂ ਵੀ ਚਲੇ ਜਾਣੀ ਹੈ, ਅਸੀਂ ਤੇ ਲੇਖੇ ਲਾਉਣੀ ਹੈ। ਕਹਿੰਦੇ ਦੁਨੀਆ ਇੰਨੇ ਰੰਗ ਮਾਣਦੀ ਜਵਾਨੀ 'ਚ, ਕਹਿੰਦੇ ਲੋਕਾਂ ਵਾਂਗੂ ਨਹੀਂ ਮੰਨਣੀ ਜਵਾਨੀ। ਸਾਨੂੰ ਤੇ ਪਤਾ ਹੀ ਨਹੀਂ ਲੱਗਾ ਕਦੋਂ ਆਈ ਤੇ ਕਦੋਂ ਲੰਘ ਗਈ। ਮੈਨੂੰ ਪੱਤਰਕਾਰ ਪੁੱਛਦਾ ਹੈ, ਕਹਿੰਦਾ ਭਾਈ ਸਾਹਿਬ ਤੁਸੀਂ ਵਿਆਹ ਕਿਉਂ ਕਰਾਇਆ ਹੀ ਨਹੀਂ? ਮੈਂ ਕਿਹਾ ਵਿਆਹ ਕਰਾਉਣ ਦਾ ਟਾਈਮ ਹੀ ਨਹੀਂ ਲੱਗਿਆ। ਮੈਂ ਕਿਹਾ ਮੈਂ ਤੇ ਉਦੋਂ ਬਿਜ਼ੀ ਇੰਨਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਕਦੋਂ ਮੈਂ ਵੀਹ ਦਾ ਹੋਇਆ ਤੇ ਕਦੋਂ ਪੱਚੀ ਦਾ ਹੋਇਆ ਤੇ ਕਦੋਂ ਤੀਹ ਹੋ ਗਿਆ ਤੇ ਕਦੋਂ ਪੈਂਤੀ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਨੂੰ ਤੇ ਗੱਲ ਹੀ ਉਹ ਸਾਡੇ, ਕਿਉਂਕਿ ਜਦੋਂ ਹੁਣ ਅਗਲੇ ਨੂੰ ਸਮਝਾਉਣ ਬਹਿ ਜਾਓ ਵੀ ਸਾਡੇ ਸੰਪਰਦਾ, ਸਾਡੇ ਰਾੜਾ ਸਾਹਿਬ ਸਾਡੇ ਕਰਾਉਂਦੇ ਨਹੀਂ ਇਹ ਜਿਹੇ, ਉਹ ਸਮਝਦੇ ਸਮਝਦੇ ਨੇ ਬੰਦੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨ ਵਾਲੇ ਹੁੰਦੇ ਨੇ। ਗੱਲ ਇੰਨੀ ਨਹੀਂ ਸਮਝਦੇ ਵੀ ਕਿਹਾ ਤੇ ਨਹੀਂ ਤੇ ਨਹੀਂ ਬਸ। ਹੁਣ ਮੈਂ ਤੈਨੂੰ ਗਿਆਨ, ਤੈਨੂੰ ਇਹਦੇ ਲਈ ਵਿਆਖਿਆ ਕਰਕੇ ਕੀ ਸਮਝਾਵਾਂ? ਹੁਣ ਉਹਨਾਂ ਨੇ ਚੋਲਾ ਪਵਾ ਦਿੱਤਾ, ਕਹਿਤਾ ਚੋਲਾ ਲਾਹੁਣਾ ਨਹੀਂ, ਵਿਆਹ ਕਰਾਉਣਾ ਨਹੀਂ, ਗੱਲ ਖਤਮ। ਹੁਣ ਮੈਂ ਇੰਨੀ ਇਹ ਤੋਂ ਵੱਧ ਕੀ।